ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਸੋ ਕੱਲ੍ਹ ਲਈ ਮੈਂ ਮਾਫੀ ਚਾਹੁੰਦੀ ਹਾਂ ਕਿਉਂਕਿ ਕੱਲ੍ਹ ਦਾ ਮੈਂ ਵੀਡੀਓ ਨਹੀਂ ਡਾਲ ਪਾਈ। ਉਹਦਾ ਕਾਰਨ ਪਿੱਛੇ ਤੁਹਾਨੂੰ ਸਭ ਨੂੰ ਪਤਾ ਹੀ ਹੋਏਗਾ ਕਿ ਘਰ ਵਿੱਚ ਛੁੱਟੀਆਂ ਦਾ ਟਾਈਮ ਚੱਲ ਰਿਹਾ ਹੈ, ਜਿਸ ਕਾਰਨ ਛੁੱਟੀਆਂ ਦਾ ਟਾਈਮ ਪੀਰੀਅਡ ਹੋਣ ਕਾਰਨ ਜਿਹੜਾ ਕੀ ਹੈ ਸਮਾਂ ਓਨਾ ਕੁ ਹੀ ਮਿਲ ਰਿਹਾ ਹੈ। ਔਰ ਆਪਣੇ ਵੱਲੋਂ ਹੰਡਰਡ ਟੂ ਹੰਡਰਡ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜਲਦੀ ਤੋਂ ਜਲਦੀ ਆਪਣੀ ਪਰਿਵਾਰ, ਫੇਸਬੁੱਕ ਫੈਮਿਲੀ ਨੂੰ ਮਿਲ ਸਕਾਂ, ਉਹਨਾਂ ਨਾਲ ਗੱਲਬਾਤ ਕਰ ਸਕਾਂ। ਹਾਂਜੀ, ਅੱਜ ਦਾ ਮੈਚ ਚੱਲ ਰਿਹਾ ਹੈ ਤੇ ਸਾਡਾ ਜਿਹੜਾ ਭਾਰਤ ਹੈ, ਤੁਸੀਂ ਦੇਖਿਆ ਹੋਏਗਾ ਕਿ ਕੱਲ੍ਹ ਮੁੰਬਈ ਸਾਈਡ ਤੋਂ ਜੋ ਖੇਲ ਰਹੇ ਸੀ ਤੇ ਉਹਨਾਂ ਨੇ ਆਪਣੀ ਉੱਥੋਂ ਦੀ ਜਿੱਤ ਪ੍ਰਾਪਤ ਕਰ ਲਿੱਤੀ। ਤੇ ਅੱਜ ਦਾ ਚੱਲ ਰਿਹਾ ਜੋ ਮੈਚ, ਤੇ ਦੇਖਦੇ ਹਾਂ, ਮੈਂ ਗੋਡ ਅੱਗੇ ਪ੍ਰਮਾਤਮਾ ਕਰਾਂਗੀ ਕਿ ਸਾਡਾ ਇੰਡੀਆ ਹੀ ਜਿੱਤੇ। ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਮਤਲਬ ਭਾਰਤ ਦਾ ਮੈਚ ਵਗੈਰਾ ਚੱਲਦਾ ਹੋਵੇ। ਤੇ ਬਾਕੀ ਤੁਸੀਂ ਸੁਣਾਓ, ਪਰਿਵਾਰ ਸਮੇਤ ਸਭ ਠੀਕ ਠਾਕ ਹੋ, ਤੰਦਰੁਸਤ ਹੋ? ਸੰਡੇ ਵਾਲੇ ਦਿਨ ਅਸੀਂ ਲਾਈਵ ਵੀਡੀਓ ਡਾਲਿਆ ਸੀ। ਲਾਈਵ ਵੀਡੀਓ ਵਿੱਚ ਅਸੀਂ ਗੱਲਬਾਤ ਕੀਤੀ ਸੀ ਬਹੁਤ ਸਾਰੀ ਤੇ ਬਹੁਤ ਹੀ ਵਧੀਆ ਲੱਗਾ ਮੈਨੂੰ ਲਾਈਵ ਵੀਡੀਓ ਹੋ ਕੇ। ਤੇ ਕੋਸ਼ਿਸ਼ ਪੂਰੀ ਰਹਿੰਦੀ ਹੈ ਕਿ ਹਫਤੇ 'ਚ ਇੱਕ ਅੱਧੀ ਵਾਰ ਹੋਰ ਲਾਈਵ ਹੋ ਸਕਾਂ, ਪਰ ਨਹੀਂ, ਇੰਪੋਸੀਬਲ ਹੈ, ਬਹੁਤ ਮੁਸ਼ਕਿਲ ਹੋ ਜਾਂਦਾ ਲਾਈਵ ਹੋਣਾ। ਸੋ ਬਾਕੀ ਕੌਣ ਕੌਣ ਮੈਚ ਦੇਖ ਰਿਹਾ ਹੈ? ਅੱਜ ਭਾਰਤ ਦਾ ਮੈਚ ਚੱਲ ਰਿਹਾ ਸਾਡੇ, ਤੇ ਉਹਦੇ ਬਾਰੇ ਮੈਨੂੰ ਜ਼ਰੂਰ ਜਾਣਕਾਰੀ ਕਮੈਂਟ ਰਾਹੀਂ ਦੇਣਾ। ਤੇ ਪਰਮਾਤਮਾ ਅੱਗੇ ਦੁਆ ਕਰੋ ਕਿ ਸਾਡਾ ਭਾਰਤ ਹੀ ਜਿੱਤੇ, ਤਾਂ ਕਿ ਜੋ ਕਿ ਹੈ ਪਹਿਲੀ ਟਰੋਫੀ ਸਾਡੇ ਭਾਰਤ ਨੂੰ ਹੀ ਮਿਲੇ। ਸੋ ਬਾਕੀ ਮੌਸਮ ਦਾ ਦੇਖਿਆ ਜਾਵੇ, ਬਹੁਤ ਸਾਰਾ ਖਰਾਬ ਚੱਲ ਰਿਹਾ ਹੈ ਮੌਸਮ, ਮਿਕਸ ਮਿਕਸ ਜਿਹਾ ਮੌਸਮ ਹੈ, ਨਾ ਸਰਦੀ ਹੈ, ਨਾ ਗਰਮੀ ਹੈ, ਨਾ ਪਤਝੜ ਹੈ, ਨਾ ਹਵਾ ਹੈ, ਹੋਰ ਹੀ ਤਰ੍ਹਾਂ ਦਾ ਮੌਸਮ ਗੰਦਾ ਜਿਹਾ ਫੀਲ ਹੋ ਰਿਹਾ ਹੈ। ਸੋ ਅੱਜ ਅਸੀਂ ਮਾਂ ਬੇਟੀ ਥੋੜ੍ਹਾ ਸਟੇਸ਼ਨਸ ਗਏ ਸੀ। ਔਰ ਸਟੇਸ਼ਨ ਜਾਣ ਦਾ ਪਿੱਛੇ ਕਾਰਨ ਸੀ ਕਿ ਅਸੀਂ ਦਿੱਲੀ ਜਾਂਦੇ ਹਾਂ, ਦਿੱਲੀ ਜਾ ਕੇ ਥੋੜ੍ਹਾ ਘੁੰਮ ਫਿਰ ਕੇ ਆਉਂਦੇ ਹਾਂ, ਮਾਰਕੀਟਾਂ ਵਗੈਰਾ ਦੇਖ ਕੇ ਆਉਂਦੇ ਹਾਂ। ਅੱਜ ਕੱਲ੍ਹ ਬੜਾ ਉਹਦਾ ਮਤਲਬ ਚੱਲ ਰਿਹਾ ਕਿ ਸਰੋਜਨੀ ਮਾਰਕੀਟ ਬਹੁਤ ਜ਼ਿਆਦਾ, ਉੱਥੇ ਚਾਂਦਨੀ ਚੌਂਕ ਬਹੁਤ ਅੱਛਾ ਹੈ ਤੇ ਲਾਲ ਕਿਲ੍ਹਾ ਵਗੈਰਾ ਦੇਖਣ ਵਾਲਾ ਹੈ, ਸ਼ੀਸ਼ਗੰਜ ਗੁਰਦੁਆਰਾ ਬਾਬਾ ਜੀ ਦਾ ਜਿਹੜਾ ਹੈਗਾ ਉਹ ਵੀ ਬਹੁਤ ਵਧੀਆ। ਤੇ ਸੋਚਿਆ ਚਲੋ ਕਦੀ ਦਿੱਲੀ ਤੇ ਅਸੀਂ ਗਏ ਨਹੀਂ, ਚਲੋ ਦਿੱਲੀ ਅਸੀਂ ਘੁੰਮ ਕੇ ਆਵਾਂਗੇ। ਤੇ ਜਸਟ ਮੈਂ ਉਹਦਾ ਸਟੇਟਸ ਵੀ ਤੁਹਾਨੂੰ ਪਾਵਾਂਗੀ। ਅਸੀਂ ਜਦੋਂ ਸਟੇਸ਼ਨ ਤੇ ਗਏ ਹਾਂ ਤੇ ਬੰਦੇ ਮਾਤਰਮ ਟਿਕਟ ਅਸੀਂ ਬੁਕਿੰਗ ਕਰਵਾਉਣ ਲੱਗੇ ਮਾਂ ਬੇਟੀ, ਤੇ ਉਹਨਾਂ ਨੇ ਕਿਹਾ ਕਿ ਬੰਦੇ ਮਾਤਰਮ ਟਿਕਟ ਬਿਲਕੁਲ ਵੀ ਬੁਕਿੰਗ ਦੇ ਵਿੱਚ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਟ੍ਰੇਨਸ ਬਿਜ਼ੀ ਜਾ ਰਹੀਆਂ ਨੇ ਸਾਰੇ ਹੀ ਜਿਹੜੇ ਵੀ ਹੈ, ਜੂਨ ਜੁਲਾਈ ਦੀ ਛੁੱਟੀਆਂ ਦੇ ਕਾਰਨ ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ, ਜਿਸ ਕਾਰਨ ਬੁਕਿੰਗ ਬਹੁਤ ਲੇਟ ਹੈ ਤੁਹਾਡੀ। ਤੇ ਫਿਰ ਮੈਂ ਆਪਣੀ ਬੇਟੀ ਨੂੰ ਕਿਹਾ, ਬੇਟਾ ਇੰਨੀ ਵੇਟਿੰਗ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈ। ਤੇ ਜਿਹੜਾ ਉਹਨਾਂ ਨੇ ਟਿਕਟ ਪ੍ਰਾਈਸ ਸਾਨੂੰ ਦੱਸਿਆ ਸੀ ਉਹ ਥਰਟੀਨ ਥਾਊਸੈਂਡ ਦੱਸਿਆ ਸੀ, I think ਤੇਰਾਂ ਸੌ ਰੁਪਈਆ ਦੱਸਿਆ ਸੀ। ਤੇ ਚਲੋ ਪੈਸੇ ਦੇ ਤੇ ਚਲੋ ਜੋ ਛੋਟੀ ਮੋਟੀ ਜਿਹੜੀ ਗੱਲ ਹੁੰਦੀ ਉਹ ਤੇ ਮਸਲਾ ਹੈ ਕਲੀਅਰ ਹੋ ਜਾਂਦਾ, ਬਟ ਜਦੋਂ ਕਿਤੇ ਜਾਣਾ ਹੋਵੇ ਤੇ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਚੀਜ਼ ਹੀ ਨਾ ਮਿਲੇ ਤੇ ਫਿਰ ਅੱਗੋਂ ਪਿੱਛੋਂ ਜਾਣ ਦਾ ਤੇ ਕੋਈ ਫਾਇਦਾ ਨਹੀਂ ਨਾ ਹੈਗਾ। ਤੇ ਦਿੱਲੀ ਦੇ ਵਿੱਚ ਸਾਡਾ, ਮੈਂ ਅੱਗੇ ਵੀ ਦੱਸ ਚੁੱਕੀ ਕਿ ਸਾਡਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਖਾਸ ਇਨਸਾਨ ਕੋਈ ਰਹਿੰਦਾ। ਤੇ ਦਿੱਲੀ ਸਿਰਫ ਅਸੀਂ ਜਸਟ ਆਪਣਾ ਬੱਚਿਆਂ ਨਾਲ, ਵੈਸੇ ਮਾਂ ਬੇਟੀ ਨੇ ਥੋੜ੍ਹਾ ਘੁੰਮਣ ਫਿਰਨ ਜਾਣਾ ਸੀ ਤੇ ਚਲੋ ਬੰਦਾ ਹੈ ਨਾ ਹਵਾ ਪਾਣੀ ਪੱਤ ਦਾ ਫਰਕ ਪੈ ਜਾਂਦਾ, ਅੰਮ੍ਰਿਤਸਰ ਤੋਂ ਥੋੜ੍ਹਾ ਬਾਹਰ ਬੰਦਾ ਆਊਟ ਆਫ ਸਟੇਸ਼ਨ ਚਲੇ ਜਾਏ ਤਾਂ। ਤੇ ਬਟ ਨਹੀਂ, ਸਾਡਾ ਨਹੀਂ ਬਣ ਪਾਇਆ। ਤੇ ਬੇਟੀ ਕਹਿ ਰਹੀ ਸੀ ਮੰਮਾ ਅਸੀਂ, ਮੈਂ ਉਹਨੂੰ ਕਿਹਾ ਸੀ ਬਾਈ ਬੱਸ ਚੱਲਦੇ ਹਾਂ ਤੇ ਬਾਈ ਬੱਸ ਮਤਲਬ ਟਿਕਟਸ ਵਗੈਰਾ ਹੋ ਜਾਣੀ ਬੜੀ ਵਧੀਆ ਵਾ। ਤੇ ਫਿਰ ਜਦੋਂ ਅਸੀਂ ਬਾਈ ਬੱਸ ਦਾ ਪਤਾ ਕੀ ਕਰਨ ਲੱਗੇ ਤਾਂ ਉਸ ਟਾਈਮ ਸਾਡੀ ਵਿੱਦਿਆ ਨੇ ਬਹੁਤ ਜ਼ਿਆਦਾ ਸਾਨੂੰ ਕਮਲ ਪਾ ਦਿੱਤਾ। ਤੇ ਮੇਰੀ ਮੇਰੀ ਬੇਟੀ ਕਹਿੰਦੀ ਮੰਮਾ ਇਹਨੇ ਉੱਥੇ ਵੀ ਤਾਂ ਇਹੀ ਕੁਛ ਕਰਨਾ, ਇਸ ਤੋਂ ਬੈਟਰ ਹੈ ਕਿ ਅਸੀਂ ਆਪਣੇ ਅੰਮ੍ਰਿਤਸਰ ਦੇ ਵਿੱਚ ਹੀ ਠੀਕ ਆ, ਸਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਵਧੀਆ ਲੱਗਦਾ। ਤੇ ਪਰ ਮੇਰਾ ਦਿੱਲੀ ਘੁੰਮਣ ਦਾ ਬਹੁਤ ਮਨ ਹੈ, ਪਰ ਮੇਰੀ ਬੇਟੀ ਮੇਰੀ ਕੰਪਨੀ ਨਹੀਂ ਕਰ ਰਹੀ, ਇਹਨਾਂ ਦੇ ਫਾਦਰ ਮੇਰੇ ਨਾਲ ਕੰਪਨੀ ਨਹੀਂ ਕਰ ਰਹੇ, ਤੇ ਜਿਸ ਕਾਰਨ ਮੈਨੂੰ ਲੱਗਦਾ ਨਹੀਂ ਕਿ ਇਸ ਜਨਮ 'ਚ ਮੇਰਾ ਦਿੱਲੀ ਜਾਣ ਹੋਏਗਾ, ਸ਼ਾਇਦ ਅਗਲੇ ਜਨਮ 'ਚ ਹੀ ਦਿੱਲੀ ਜਾਣ ਹੋਵੇ।
ਸਾਡੇ ਉੱਪਰ ਇੱਕ ਲੜਕੀ ਰਹਿੰਦੀ ਸੀ, ਉਹਨੇ ਸਾਨੂੰ ਕਿਹਾ ਵੀ ਸੀ ਕਿ ਭਾਬੀ ਆ ਜਾਓ ਦਿੱਲੀ ਮੰਮਾ ਨੂੰ, ਬਟ ਮੰਮਾ ਨੇ ਕਿਹਾ ਸੀ ਸਮਰ ਵੇਕੇਸ਼ਨ ਚ ਆਵਾਂਗੇ, ਤੇ ਹੁਣ ਹੁਣ ਨਹੀਂ ਜਾਣਾ, ਹੁਣ ਮੂਡ ਖਰਾਬ ਹੋ ਗਿਆ ਮੇਰਾ, ਹੁਣ ਨਹੀਂ ਜਾਣਾ।
ਹਾਂ, ਤੇ ਬਕਸ ਬਾਸਕਸ ਤੇ ਉਹਨਾਂ ਦਾ ਕੀ ਸੀ ਕਮਨ ਕਾਸ ਬਾਸਕਸ ਵਿਸਵਾਸ, ਸੌਰੀ ਵਿਸਵਾਸ ਨਾਂ ਦੀ ਸੀ, ਸ਼ਰੂਤੀ ਵਿਸਵਾਸ।
ਵਿਸ਼ਵਾਸ, ਵਿਸ਼ਵਾਸ।
ਤੇ ਉਹ ਦਿੱਲੀ ਦੇ ਪਾਸ ਰਹਿੰਦੇ ਸੀ, ਬੈਂਗਲੌਰ ਸਾਈਡ ਦੀ ਸੀ। ਤੇ ਉਹਨਾਂ ਨੇ ਇੰਦੌਰ ਸਾਈਡ 'ਤੇ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸੀ ਕਿ ਆਓ ਭਾਬੀ ਤੁਸੀਂ ਬੱਸ ਸਟੈਂਡ 'ਤੇ ਜਦੋਂ ਉਤਰ ਜਾਓਗੇ ਤੇ ਜਸਟ ਓਨਲੀ ਫੋਨ ਕਰ ਦੇਣਾ ਤੇ ਤੁਹਾਨੂੰ ਅਸੀਂ ਦਿੱਲੀ ਸਾਰਾ ਘੁਮਾਵਾਂਗੇ।
ਇੰਦੌਰ।
ਦਿੱਲੀ ਸਿਟੀ ਬੜੀ ਅੱਛੀ ਹੈ ਦੇਖਣ ਵਿੱਚ, ਪਰ I think ਕਿ ਕਰਮਾਂ ਬਗੈਰ ਇਨਸਾਨ ਦਾ ਕੁਛ ਨਹੀਂ ਹੈਗਾ। ਆਪਣੇ ਵੱਲੋਂ ਮੈਂ ਪੂਰੀ ਹੰਡਰਡ ਟੂ ਹੰਡਰਡ ਕੋਸ਼ਿਸ਼ ਦਿੱਤੀ, ਆਪਣੀ ਬੇਟੀ ਨੂੰ ਲੈ ਕੇ ਵੀ ਗਈ ਹਾਂ, ਉੱਥੇ ਆਪਣਾ ਟਾਈਮ ਵੇਸਟਿੰਗ ਵੀ ਕੀਤਾ, ਸਟੇਸ਼ਨ 'ਤੇ ਵੀ ਅਸੀਂ ਪਹੁੰਚੇ ਹਾਂ। ਤੇ ਬਟ ਅੱਗੇ ਜਦੋਂ ਹੁਣ ਉਹ ਸੀਵ ਵੀ ਕਹਿ ਰਿਹਾ ਕਿ ਨਹੀਂ ਜੀ ਸਭ ਕੁਛ ਬੁਕਿੰਗ ਹੈ, ਤੁਹਾਡਾ ਨਹੀਂ ਕੋਈ ਹੱਲ ਹੋ ਸਕਦਾ, ਤੇ ਫਿਰ ਅਸੀਂ ਵਾਪਸ ਫਿਰ ਮਾਂ ਬੇਟੀਆਂ ਕਿਰਾਇਆ ਖਰਚ ਕੇ ਘਰ ਨੂੰ ਆ ਗਏ। ਕਿਰਾਇਆ ਤਾਂ ਚਲੋ ਜ਼ਿਆਦਾ ਨਹੀਂ ਲੱਗਾ, ਪਰ ਫਿਰ ਵੀ ਲੱਗਾ ਤੇ ਆ ਨਾ, ਮੇਰੇ ਲਈ ਤਾਂ ਦਸ ਰੁਪਏ ਉਹ ਵੀ ਬੜੇ ਮਾਇਨੇ ਰੱਖਦੇ ਨੇ, ਬਾਕੀਆਂ ਦਾ ਮੈਨੂੰ ਪਤਾ ਨਹੀਂ ਹੈ ਕਿਉਂ ਫੋਮਿਨ। ਔਰ ਸਭ ਤੋਂ ਵੱਡੀ ਇੱਕ ਗੱਲ ਹੋਰ ਦੱਸਾਂ, ਰਸਤੇ ਵਿੱਚ ਇੰਨੀ ਜ਼ਿਆਦਾ ਪਿਆਸ ਲੱਗ ਰਹੀ ਸੀ, ਇੰਨੀ ਜ਼ਿਆਦਾ ਪਿਆਸ ਲੱਗ ਰਹੀ ਸੀ ਕਿ ਮੈਨੂੰ ਲੱਗਾ ਕਿ ਨਹੀਂ ਮੈਂ ਰੋ ਵੀ ਪੀ ਲਾਂਗੀ, ਛਬੀਲ ਵੀ ਪੀ ਲਾਂਗੀ, ਪਰ ਫਿਰ ਵੀ ਮੈਨੂੰ ਸਿਦਕ ਨਹੀਂ ਆਉਣਾ। ਪਰ ਜਿੰਨੇ ਤੱਕ ਮੈਂ ਘਰ ਆਈ ਹਾਂ, ਘਰ ਆ ਕੇ ਮੈਂ ਇਹ ਦੋ ਗਿਲਾਸ ਪਾਣੀ ਦੇ ਪੀਤੇ ਹੈ, ਫਿਰ ਜਾ ਕੇ ਮੈਨੂੰ ਮੇਰੀ ਥੋੜ੍ਹਾ ਸੈਟਿੰਗਸ ਹੋਈ ਕਿ ਹਾਂ ਯਾਰ ਹੁਣ ਮੈਂ ਠੀਕ ਹਾਂ, ਮੈਂ ਆਪਣੇ ਘਰ ਵਿੱਚ ਹਾਂ, ਹਵਾਦਾਰ 'ਚ ਵਾਂ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਮੇਰਾ ਫਰਜ਼ ਸੀ ਪੂਰਾ ਕਿ ਮੈਂ ਹੰਡਰਡ ਟੂ ਹੰਡਰਡ ਉਹਨੂੰ ਦੇ ਸਕਾਂ ਰਿਸਪੋਂਸ। ਬਟ ਅੱਗੇ ਹੀ ਮਤਲਬ ਜਿਹੜੀ ਗੱਡੀ ਹੈ ਜਿਹੜੀ ਚੱਲ ਰਹੀ ਅੱਠ ਵੀਹ 'ਤੇ ਚੱਲਦੀ ਮਾਰਨਿੰਗ ਟਾਈਮ ਦਿੱਲੀ ਤੋਂ ਔਰ ਬੰਦੇ ਮਾਤਰਮ, ਤੇ ਉਹਨਾਂ ਨੇ ਕਿਹਾ ਕਿ ਨਹੀਂ ਹੈ ਪੂਰੀ ਹੀ ਬੁਕਿੰਗ ਚੱਲ ਰਹੀ ਹੈ, ਬਿਲਕੁਲ ਖਾਲੀ ਨਹੀਂ ਹੈ। ਤੇ ਇੱਕ ਟ੍ਰੇਨ ਹੋਰ ਸੀ ਜਿਹੜੀ ਸਾਨੂੰ ਮਤਲਬ ਬਾਅਦ ਵਿੱਚ ਟ੍ਰੇਨ ਉਤਾਰਦੀ ਹੈ ਬਹੁਤ ਲੇਟ ਸਾਢੇ ਗਿਆਰਾਂ ਵਜੇ, ਤੇ ਮੈਂ ਉਹਨਾਂ ਨੂੰ ਕਿਹਾ ਨਹੀਂ ਨਹੀਂ ਸਾਢੇ ਗਿਆਰਾਂ ਵਜੇ ਤਾਂ ਮੈਂ ਬਿਲਕੁਲ ਨਹੀਂ ਜਾਵਾਂਗੀ, ਕਿਉਂਕਿ ਰਾਤ ਵੇਲੇ ਪਰਦੇਸੀ ਸ਼ਹਿਰ ਦੇ ਵਿੱਚ ਬਹੁਤ ਮੁਸ਼ਕਿਲ ਹੋ ਜਾਂਦਾ।
ਨਹੀਂ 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 ਨਹੀਂ, ਸਾਢੇ ਗਿਆਰਾਂ ਦੀ ਨਹੀਂ ਸੀ, ਉਹਨਾਂ ਨੇ ਕਿਹਾ ਸੀ ਇੱਥੇ ਸਾਢੇ ਗਿਆਰਾਂ ਵਜੇ ਚੱਲੇਗੀ, ਨਹੀਂ ਸਾਢੇ ਗਿਆਰਾਂ ਦੁਪਹਿਰੇ ਚੱਲੇਗੀ, ਉੱਥੇ ਤਿੰਨ ਵਜੇ ਪਹੁੰਚਾਏਗੀ ਤੁਹਾਨੂੰ ਰਾਤੀ।
ਹਾਂ, ਤੇ ਪਰ ਮੈਂ ਕਿਹਾ ਨਹੀਂ ਪਰਦੇਸੀ ਸ਼ਹਿਰ ਹੈਗਾ, ਅਸੀਂ ਨਹੀਂ ਜਾਣਾ ਹੈਗਾ, ਤੇ ਅਸੀਂ ਆਪਣੇ ਅੰਮ੍ਰਿਤਸਰ 'ਚ ਹੀ ਠੀਕ ਹੈਗੇ ਹਾਂ। ਤੇ ਇਸ ਲਈ ਥੋੜ੍ਹਾ ਜਿਹਾ ਸਮੇਂ ਦੇ ਨਾਲ, ਵਕਤ ਦੇ ਨਾਲ ਅੱਗੇ ਪਿੱਛੇ ਟਾਈਮ ਹੋ ਗਿਆ ਤੇ ਫਿਰ ਆਪਣੀ ਰੂਟੀਨ ਉਹੀ ਸੇਮ ਸਟਾਰਟਸ, ਜਿਹੜੇ ਕਿ ਤੁਹਾਨੂੰ ਪਤਾ ਹੈ ਕਿਚਨ ਵਿੱਚ ਕਰਨਾ ਕੰਪਲਸਰੀ ਹੈ। ਇਹਦੇ ਬਗੈਰ ਤਾਂ ਫਿਰ ਉਹੀ ਗੱਲ ਹੈਗੀ ਕਿ ਰੋਟੀ ਖਾਵਾਂਗੇ ਤੇ ਢਿੱਡ ਭਰੇਗਾ, ਜੇ ਰੋਟੀ ਨਹੀਂ ਖਾਵਾਂਗੇ ਢਿੱਡ ਕਿੱਥੋਂ ਭਰਨਾ? ਤੇ ਇਸ ਲਈ ਆਪਣੀਆਂ ਜਿਹੜੀਆਂ ਡਿਊਟੀਆਂ ਅਸੀਂ ਨਿਭਾਉਣ ਬੈਠ ਗਏ। ਫੋਮਿਨ ਬਣਾ ਰਹੀ ਹੈ ਬਹੁਤ ਹੀ ਜ਼ਮੀ ਜ਼ਮੀ ਆਪਣੇ ਲਈ ਇੱਕ ਫੇਵਰੇਟ ਚੀਜ਼, ਔਰ ਮੈਂ ਫੋਮਿਨ ਨੂੰ ਕਿਹਾ, ਫੋਮਿਨ, ਜੋ ਵੀ ਬਣਾਏਗੀ ਥੋੜਾ ਵੱਧ ਬਣਾਈ ਤਾਂ ਕਿ ਮੈਂ ਵੀ ਖਾ ਲਵਾਂ, ਕਿਉਂਕਿ ਕੱਲੀ ਨਾ ਕਿਤੇ ਖਤਮ ਕਰ ਜਾਵੇ। ਤੇ ਬਾਕੀ ਚਲੋ ਗੱਲਬਾਤ ਕਰਦੇ ਰਵਾਂਗੇ, ਤੁਹਾਡੇ ਨਾਲ ਮਿਲਦੀ ਰਵਾਂਗੀ। ਹਰ ਫੇਸਬੁੱਕ ਦੇ ਵਿੱਚ ਤੁਸੀਂ ਬੜੇ ਅੱਛੇ ਕਮੈਂਟਸ ਦਿੰਦੇ ਹੋ, ਗੱਲਬਾਤ ਦਿੰਦੇ ਰਿਹਾ ਕਰੋ। ਸੋ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣੀ ਹਰ ਇੱਕ ਗੱਲਬਾਤ ਇਸ ਤਰ੍ਹਾਂ ਹੀ ਕਮੈਂਟਸ ਰਾਹੀਂ ਦਿੰਦੇ ਰਿਹਾ ਕਰੋ। ਬਾਕੀ ਮੈਂ ਪਰਮਾਤਮਾ ਜੀ ਅੱਗੇ ਦੁਆ ਹਮੇਸ਼ਾ ਕਰਦੀ ਹਾਂ ਕਿ ਮੇਰਾ ਫੇਸਬੁੱਕ ਪਰਿਵਾਰ, ਫੈਮਿਲੀ ਆਪਣੇ ਆਪਣੇ ਘਰ ਠੀਕ ਠਾਕ ਤੇ ਤੰਦਰੁਸਤ ਰਵੇ ਤੇ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ।